ਸਮਰਾਲਾ ਪੁਲਿਸ ਵੱਲੋਂ ਸਵੇਰੇ ਤੜਕਸਾਰ ਸਾਢੇ ਪੰਜ ਵਜੇ ਦੇ ਕਰੀਬ ਕਾਸੋ ਆਪਰੇਸ਼ਨ ਚਲਾਇਆ ਗਿਆ, ਜਿਸ ਦੇ ਅਧੀਨ ਸਮਰਾਲਾ ਦੇ ਛੇ ਪਿੰਡਾਂ ਤੇ ਸ਼ਹਿਰ ਦੇ ਦੋ ਇਲਾਕੇ ਬੌਦਲ ਰੋਡ ਤੇ ਦੁਰਗਾ ਮਾਤਾ ਮੰਦਿਰ ਰੋਡ ਤੇ ਛਾਪੇਮਾਰੀ ਕੀਤੀ ਗਈ ਹੈ। ਪੁਲਿਸ ਨੂੰ ਇਤਲਾਹ ਮਿਲਣ ਤੇ ਨਸ਼ੇ ਦਾ ਵਪਾਰ ਕਰਨ ਵਾਲੇ ਬਾਉਂਸਰ ਨੂੰ ਘਰ ਦੇ ਵਿੱਚ ਹੀ ਦਬੋਚ ਲਿਆ ਗਿਆ। ਤਾਂ ਪੁਲਿਸ ਨੇ ਇਸ ਬਾਉਂਸਰ ਦੇ ਕੋਲੋਂ ਪੰਜ ਗ੍ਰਾਮ ਦੇ ਕਰੀਬ ਹੈਰੋਇਨ ਬਰਾਮਦ ਕੀਤੀ ਹੈ। ਪੁਲਿਸ ਦਾ ਇਹ ਕਹਿਣਾ ਹੈ ਕਿ ਬਾਉਂਸਰ ਪਹਿਲਾਂ ਵੀ ਸ਼ਰਾਬ ਮਾਮਲੇ ਦੇ ਵਿੱਚ ਇਸ ਤੇ ਪਰਚਾ ਦਰਜ ਹੋ ਚੁੱਕਿਆ ਹੈ। ਡੀਐਸਪੀ ਸਮਰਾਲਾ ਦਾ ਕਹਿਣਾ ਹੈ ਕਿ ਕਿਸੇ ਵੱਲੋਂ ਇਤਲਾਹ ਮਿਲਣ ਤੇ ਉਹਨਾਂ ਇਸ ਬਾਉਂਸਰ ਦੇ ਘਰ ਛਾਪੇਮਾਰੀ ਕੀਤੀ ਤੇ ਪੰਜ ਗ੍ਰਾਮ ਹੈਰੋਇਨ ਵੀ ਬਰਾਮਦ ਹੋਈ ਹੈ। ਤਾਂ ਇਸ ਨੂੰ ਕਾਬੂ ਕਰਕੇ ਅਗਲੀ ਜਾਂਚ ਕੀਤੀ ਜਾ ਰਹੀ ਕਿ ਆਖਰ ਇਹ ਨਸ਼ਾ ਵੇਚਣ ਦਾ ਕੰਮ ਕਦੋਂ ਤੋਂ ਕਰਦਾ ਆ ਰਿਹਾ। ਉਹਨਾਂ ਦੱਸਿਆ ਕਿ ਇਸ ਦੀ ਬਰੀਕੀ ਦੇ ਨਾਲ ਜਾਂਚ ਹੋਵੇਗੀ ਕਿ ਆਖਰ ਇਹ ਨਸ਼ਾ ਕਿੱਥੋਂ ਲਿਆਉਂਦਾ ਹੈ ਤੇ ਕਿੱਥੇ ਸਪਲਾਈ ਕੀਤੀ ਜਾਂਦੀ ਹੈ।
ਕੀ ਹੈਗਾ ਸਾਰਾ ਮਾਮਲਾ ਜੀ?
ਇਹ ਸਾਡੇ ਮਾਨਯੋਗ ਐਸਐਸਪੀ ਖੰਨਾ ਮੈਡਮ ਜੋਤੀ ਯਾਦਵ ਬੈਂਸ ਜੀ ਵੱਲੋਂ ਜਿਹੜੀ ਹੈ ਸਵੇਰੇ ਤੜਕੇ ਦੇ ਨਸ਼ੇ, ਜਿਹੜੇ ਨਸ਼ੇ ਦੇ ਸੌਦਾਗਰ ਨੇ, ਨਸ਼ਾ ਵੇਚਣ ਵਾਲੇ, ਉਹਦੇ ਖਿਲਾਫ ਮੁਹਿੰਮ ਵਿੱਢੀ ਹੋਈ ਹੈ, ਜਿਸ ਦੇ ਤਹਿਤ ਅਸੀਂ ਸਮਰਾਲਾ ਦੇ ਮਾਛੀਵਾੜਾ ਅਪਰੋਕਸੀਮੇਟ ਬਾਰਾਂ ਜਗ੍ਹਾ ਤੇ ਰੇਡ ਕੀਤੀ ਹੈ। ਸਾਨੂੰ ਜਿਹੜਾ ਕਾਫੀ ਦੇਰ ਤੋਂ ਜਿਹੜਾ ਸਮਰਾਲੇ ਏਰੀਏ ਦੇ ਵਿੱਚ ਜਿਹੜਾ ਸਰਗਰਮ ਸੀ, ਏਲੀਅਸ ਸਾਹਲ, ਏਲੀਅਸ ਬਾਉਂਸਰ ਵੀ ਇਹਨੂੰ ਕਹਿੰਦੇ ਸੀ, ਤੇ ਸਨ ਆਫ ਸਿਕੰਦਰ ਸਿੰਘ, ਇਹ ਮਾਤਾ ਦੁਰਗਾ ਮੰਦਰ ਮਹੱਲੇ ਸਮਰਾਲੇ ਦਾ ਰਹਿਣ ਵਾਲਾ ਸੀ। ਇਹ ਜਿਹੜਾ ਨਸ਼ਾ ਵੇਚਣ ਦਾ ਸ਼ਹਿਰ ਦੇ ਵਿੱਚ ਕੰਮ ਕਰਦਾ ਸੀ। ਇਹਨੂੰ ਅਸੀਂ ਅੱਜ ਸਵੇਰੇ ਇਹਦੇ ਰੇਡ ਕਰਕੇ ਅਹ, ਆਪਣਾ ਸਵੇਰੇ ਗਿਆਰਾਂ ਬਾਰਾਂ ਵਜੇ ਰੇਡ ਕਰਕੇ ਇਹਨੂੰ ਫੜਿਆ। ਇਹਦੇ ਕੋਲੋਂ ਚਾਰ ਪੁਆਇੰਟ ਨੱਬੇ ਗ੍ਰਾਮ ਜਿਹੜੀ ਹੈਰੋਇਨ ਹੈ ਮੌਕੇ ਤੋਂ ਬਰਾਮਦ ਕੀਤੀ ਹੈ। ਇਸ ਤੋਂ ਬਿਨਾਂ ਇਸ ਨੂੰ ਆਲਰੇਡੀ ਇੱਕ ਜਿਹੜੇ ਤਿੰਨ ਬੰਦੇ ਫੜੇ ਸੀ, ਉਹਦੇ ਮੁਕੱਦਮੇ ਵਿੱਚ ਵੀ ਨਾਮਜ਼ਦ ਕੀਤਾ ਹੋਇਆ। ਉਹਦੀ ਇੰਟਰੋਗੇਸ਼ਨ ਦੇ ਬੇਸ ਤੇ ਵੀ ਇਹ ਬੰਦਾ ਆਇਡੈਂਟੀਫਾਈ ਹੋਇਆ ਸੀ। ਇਸ ਤੋਂ ਬਿਨਾਂ ਸ਼ਹਿਰ ਦੇ ਸਾਡੇ ਜਿਹੜੇ ਮੌਜੂਦ ਬੰਦੇ ਸੀ, ਇੱਕ ਦੋ ਮੌਜੂਦ ਬੰਦਿਆਂ ਨੇ ਵੀ ਸਾਨੂੰ ਜਿਹੜਾ ਇਹਦੀ ਇਨਫੋਰਮੇਸ਼ਨ ਦਿੱਤੀ ਸੀ, ਤੇ ਜਿਹਦੇ ਅਸੀਂ ਟਿਪ ਨੂੰ ਅੱਗੇ ਇਹਦੀ ਇਨਵੈਸਟੀਗੇਸ਼ਨ ਅੱਗੇ ਇਹਨੂੰ ਵਧਾਉਂਦੇ ਹੋਏ ਇਹਨੂੰ ਅੱਜ ਕਾਬੂ ਕਰਕੇ ਇਹਦੇ ਖਿਲਾਫ ਐਫ I R number ਚੁਰੰਜਾ ਅੰਡਰ ਸੈਕਸ਼ਨ ਇੱਕੀ ਇਕਾਹਠ ਪਚਾਸੀ। ਇਸ ਤੋਂ ਬਿਨਾਂ ਇਸ ਦੇ ਖਿਲਾਫ ਹੈਬਚੁਅਲ ਅਫੈਂਡਰ ਵਾਲਾ ਸੈਕਸ਼ਨ ਇੱਕ ਸੌ ਗਿਆਰਾਂ ਬੀ ਐਨ ਐਸ ਵੀ ਲਗਾਈ ਗਈ ਹੈ।
ਸਰ, ਇਹਦੇ ਕੋਲ ਕੀ ਬਰਾਮਦ ਕੀ ਹੋਇਆ ਜੀ ਇਹਦੇ ਕੋਲੋਂ?
ਇਹਦੇ ਕੋਲ ਚਾਰ ਪੁਆਇੰਟ ਨੱਬੇ ਗ੍ਰਾਮ ਹੈਰੋਇਨ ਬਰਾਮਦ ਹੋਈ ਹੈ।
ਤੇ ਸਰ, ਬਾਉਂਸਰ ਕਿਹਾ ਜਾ ਕਿਹਾ ਜਾ ਰਿਹਾ ਇਹਨੂੰ, ਕੀ ਬਾਉਂਸਰ ਸੀ ਸੱਚੀ?
ਇਹ ਇਹ ਬਾਉਂਸਰ ਦਾ ਵੀ ਜਿਹੜਾ ਕੰਮ ਕਰਦੇ ਰਹੇ ਨੇ। ਈਵਨ ਕਿ ਇਹਦੇ ਜਿਹੜਾ ਹੁਣ ਅਸੀਂ ਬੈਕਵਰਡ ਲਿੰਕ ਤੇ ਵੀ ਜਾ ਰਹੇ ਹਾਂ, ਕਿੱਥੋਂ ਲੈ ਕੇ ਆਇਆ ਸੀ।
ਇਹਦਾ ਟਰੈਕ ਰਿਕਾਰਡ ਕੀ ਹੈ ਸਰ?
ਇਹਦਾ ਟਰੈਕ ਰਿਕਾਰਡ ਸਾਡੇ ਕੋਲ ਅਜੇ ਜਿਹੜਾ ਆਲਰੇਡੀ ਇਹਦੇ ਖਿਲਾਫ ਸ਼ਰਾਬ ਵੇਚਣ ਦਾ ਪਰਚਾ ਵੀ ਦਰਜ ਹੈ। ਇਸ ਤੋਂ ਪਹਿਲਾਂ ਜਿਹੜਾ ਇੱਕ ਅਸੀਂ ਦੋ ਦਿਨ ਪਹਿਲੇ ਪਰਚਾ ਦਿੱਤਾ, ਉਹ ਬੰਦਿਆਂ ਨੇ ਵੀ ਜਿਹੜੀ ਆ ਉਸ ਲੀਡ ਵੀ ਅੱਗੇ ਵਧਾਉਂਦੇ ਹੋਏ ਉਹਨਾਂ ਬੰਦਿਆਂ ਨੇ ਵੀ ਜਿਹੜੀ ਆ ਸਪਲਾਈ ਇਹਨੇ ਕੀਤੀ ਸੀ ਹੈਰੋਇਨ ਦੀ।
ਇਹ ਖੁਦ ਪੀਣ ਦਾ ਆਦੀ ਹੈ ਜੀ?
ਦੋ ਗ੍ਰਾਮ ਦੀ। ਹਾਂ, ਉਹ ਇਹਦਾ ਹੁਣ ਮੈਡੀਕਲ ਜਿਹੜਾ ਡੋਪ ਟੈਸਟ ਕਰਾਵਾਂਗੇ, ਉਹਦਾ ਕਲੀਅਰ ਹੋ ਜਾਊਗਾ।
ਅੱਛਾ, ਇਹਦੀ ਕੋਈ ਚੇਨ ਜਿਹੜੀ ਹੈਗੀ ਹੈ, ਉਹ ਉਹਦੇ ਨੂੰ ਡਿਟੈਕਟ ਕੀਤਾ ਜੀ?
ਇਹਦਾ ਬਿਲਕੁਲ ਕਰਾਂਗੇ ਜੀ, ਅਜੇ ਹੁਣੇ ਅਰੈਸਟ ਕੀਤਾ ਹੈ, ਪਰਚਾ ਦਿੱਤਾ ਹੈ।
ਹੂੰ।
ਇਹਦਾ ਬੈਕਵਰਡ ਲਿੰਕ ਵੀ ਖੰਗਾਲਾਂਗੇ ਤੇ ਜਿਹੜਾ ਫਾਰਵਰਡ ਲਿੰਕ ਵੀ ਖੰਗਾਲਾਂਗੇ, ਅੱਗੇ ਕਿਹਨੂੰ ਕਿਹਨੂੰ ਦਿੰਦਾ ਸੀ ਤੇ ਪਿੱਛੋਂ ਕਿਹੜੇ ਬੰਦੇ ਤੋਂ ਲੈ ਕੇ ਆਉਂਦਾ ਸੀ।
ਰਿਮਾਂਡ ਵਗੈਰਾ ਲਿਆ ਗਿਆ ਜੀ?
ਇਹਦਾ ਅੱਜ ਪੇਸ਼ ਕਰਾਂਗੇ ਜੀ ਅਜੇ ਕੱਲ੍ਹ।
ਠੀਕ ਠੀਕ।